ਇਹ ਆਵਾਜ਼ ਨਹੀਂ ਆਉਣੀ ਵਿੱਚ। ਖੜ੍ਹੇ ਰਹੋ, ਖੜ੍ਹੇ ਰਹੋ ਤੁਸੀਂ। ਚਾਰ ਭੈਣਾਂ ਇੱਕ ਵੀਰ ਨੀ ਕੁੜੀਓ, ਅਸਾਂ ਬਣਾ ਲਈ ਖੀਰ ਨੀ ਕੁੜੀਓ। ਚਾਰ ਭੈਣਾਂ ਇੱਕ ਵੀਰ ਨੀ ਕੁੜੀਓ, ਅਸਾਂ ਬਣਾ ਲਈ ਖੀਰ ਨੀ ਕੁੜੀਓ। ਆਇਆ ਕਾਲਾ ਜੀਰੇ ਤੋਂ ਵੀਰ ਨੀ ਕੁੜੀਓ, ਆਇਆ ਕਾਲਾ ਜੀਰੇ ਤੋਂ ਵੀਰ ਨੀ ਕੁੜੀਓ। ਸਾਡੇ ਭੈਣਾਂ ਦੇ ਘਰ, ਸਾਡੇ ਭੈਣਾਂ ਦੇ ਘਰ ਜੱਟ ਨੀ ਮੇਰਾ ਵੀਰ ਲਿਆਇਆ, ਵੀਰ ਲਿਆਇਆ ਗੱਟ ਨੀ ਮੇਰਾ ਵੀਰ ਲਿਆਇਆ, ਵੀਰ ਲਿਆਇਆ ਗੱਟ ਨੀ ਮੇਰਾ ਵੀਰ ਲਿਆਇਆ। ਭੈਣਾਂ ਵੀਰਾਂ ਨੂੰ ਮੰਨਦੀਆਂ ਹੀਰੇ, ਕੁੜਤੇ ਚਾਦਰੇ ਸਿਰ ਬੰਨ੍ਹਦੇ ਚੀਰੇ। ਭੈਣਾਂ ਵੀਰਾਂ ਨੂੰ ਕਹਿੰਦੀਆਂ ਹੀਰੇ, ਕੁੜਤੇ ਚਾਦਰੇ ਸਿਰ ਬੰਨ੍ਹਦੇ ਚੀਰੇ। ਲੈ ਕਾਂਟੇ ਪੰਜੀਰੀਆਂ, ਲੈ ਕਾਂਟੇ ਪੰਜੀਰੀਆਂ ਨੱਥ ਨੀ ਮੇਰਾ ਵੀਰ ਲਿਆਇਆ। ਵੀਰ ਲਿਆਇਆ ਗੱਟ ਨੀ ਮੇਰਾ ਵੀਰ ਲਿਆਇਆ। ਬਾਪ ਵਾਂਗੂੰ ਸਿਰ ਹੱਥ ਧਰ ਕਹਿੰਦਾ, ਵੀਰ ਦਾ ਬੋਝਾ ਭਰਿਆ ਰਹਿੰਦਾ। ਬਾਪ ਵਾਂਗੂੰ ਸਿਰ ਹੱਥ ਧਰ ਕਹਿੰਦਾ, ਵੀਰ ਦਾ ਬੋਝਾ ਭਰਿਆ ਰਹਿੰਦਾ। ਹੁੰਦੀ ਗੱਲ ਆ ਭਾਂਬੜੀ, ਹੁੰਦੀ ਗੱਲ ਆ ਭਾਂਬੜੀ ਸੱਥ ਨੀ ਮੇਰਾ ਵੀਰ ਲਿਆਇਆ, ਵੀਰ ਲਿਆਇਆ ਗੱਟ ਨੀ ਮੇਰਾ ਵੀਰ ਲਿਆਇਆ। ਵੀਰ ਮੇਰਾ ਵੀ ਸੋਹਣਾ ਜੱਚਦਾ, ਜਰਨੈਲ ਸਿੰਘ ਫੌਜੀ ਚੋਹਲਾ ਸਾਹਿਬ ਹੈ ਵਸਦਾ।
ਵੀਰ ਮੇਰਾ ਵੀ ਸੋਹਣਾ ਜੱਚਦਾ, ਜਰਨੈਲ ਸਿੰਘ ਫੌਜੀ, ਟੋਲਾ ਸਾਹਿਬ ਹੈ ਵਸਦਾ। ਸਿਰ ਭੈਣਾਂ ਦੇ ਭਰਾ ਦਾ, ਸਿਰ ਭੈਣਾਂ ਦੇ ਭਰਾ ਦਾ ਹੱਥ ਨੀ ਮੇਰਾ ਵੀਰ ਲਿਆਇਆ, ਵੀਰ ਲਿਆਇਆ ਗੱਠ ਨੀ ਮੇਰਾ ਵੀਰ ਲਿਆਇਆ, ਵੀਰ ਲਿਆਇਆ ਗੱਠ ਨੀ ਮੇਰਾ ਵੀਰ ਲਿਆਇਆ। ਭੈਣਾਂ ਵੀਰ ਵਿਆਹੁੰਦੀਆਂ ਬੰਨ੍ਹਦੀਆਂ ਸਿਹਰੇ, ਭਤੀਜਾ ਬਾਬਲ ਦੇ ਨੀ ਕੁੜੀਓ ਖੇਡੇ ਵਿਹੜੇ। ਭੈਣਾਂ ਵੀਰ ਵਿਆਹੁੰਦੀਆਂ ਬੰਨ੍ਹਦੀਆਂ ਸਿਹਰੇ, ਭਤੀਜਾ ਬਾਬਲ ਦੇ ਨੀ ਕੁੜੀਓ ਖੇਡੇ ਵਿਹੜੇ। ਭਾਬੀ ਬਾਬਲ ਦੇ ਵਿਹੜੇ ਦੀ, ਭਾਬੀ ਬਾਬਲ ਦੇ ਵਿਹੜੇ ਦੀ ਲੱਠ ਨੀ ਮੇਰਾ ਵੀਰ ਲਿਆਇਆ, ਵੀਰ ਲਿਆਇਆ ਗੱਠ ਨੀ ਮੇਰਾ ਵੀਰ ਲਿਆਇਆ।